ਬਠਿੰਡਾ ਦੇ ਵਿੱਚ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਚੱਲ ਰਿਹਾ ਸਥਾਈ ਧਰਨਾ ਅੱਜ ਆਪਣੇ 221ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ। ਇਸ ਮੌਕੇ ਟੀਚਰਜ਼ ਹੋਮ ਵਿੱਚ ਵਪਾਰਕ, ਆਵਾਜਾਈ, ਵਿਦਿਆਰਥੀ, ਪੈਨਸ਼ਨਰ ਅਤੇ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ ਕਿ ਮੌਜੂਦਾ ਬਠਿੰਡਾ ਬੱਸ ਅੱਡੇ ਨੂੰ ਸ਼ਹਿਰ ਤੋਂ ਬਾਹਰ ਲਿਜਾਇਆ ਜਾਵੇ। ਕਮੇਟੀ ਨੇ ਕਿਹਾ ਕਿ ਮੌਜੂਦਾ ਬੱਸ ਅੱਡਾ ਸ਼ਹਿਰ ਦੇ ਕੇਂਦਰ ਦੇ ਵਿੱਚ ਸਥਿਤ ਹੈ, ਜਿੱਥੋਂ ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸ, ਸਿਵਲ ਹਸਪਤਾਲ, ਅਦਾਲਤਾਂ, ਰੇਲਵੇ ਸਟੇਸ਼ਨ ਅਤੇ ਰਜਿੰਦਰਾ ਕਾਲਜ ਵਰਗੀਆਂ ਸੁਵਿਧਾਵਾਂ ਬਿਲਕੁਲ ਨੇੜੇ ਨੇ। ਇਸ ਨੂੰ ਬਾਹਰ ਲਿਜਾਣ ਦੇ ਨਾਲ ਨਾ ਸਿਰਫ ਲੋਕਾਂ ਨੂੰ ਵਾਧੂ ਖਰਚ ਤੇ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਸਗੋਂ ਖਾਸ ਕਰਕੇ ਮਹਿਲਾਵਾਂ ਦੀ ਸੁਰੱਖਿਆ ਲਈ ਵੀ ਇੱਕ ਵੱਡਾ ਖਤਰਾ ਬਣੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਇੱਕ ਆਗੂ ਦੇ ਦਬਾਅ ਹੇਠ ਫੈਸਲੇ ਕਰ ਰਹੀ ਹੈ, ਜਦੋਂ ਕਿ 100 ਤੋਂ ਵੱਧ ਗ੍ਰਾਮ ਪੰਚਾਇਤਾਂ, ਵਪਾਰ ਮੰਡਲਾਂ, ਵਿਦਿਆਰਥੀਆਂ ਅਤੇ ਪੈਨਸ਼ਨਰ ਯੂਨੀਅਨਾਂ ਵੱਲੋਂ ਇਸ ਤਬਦੀਲੀ ਦਾ ਸਪਸ਼ਟ ਵਿਰੋਧ ਕੀਤਾ ਗਿਆ ਹੈ। ਵਿਧਾਇਕ ਬਲਜਿੰਦਰ ਕੌਰ, ਬਲਕਾਰ ਸਿੱਧੂ, ਸੁਖਵੀਰ ਸਿੰਘ ਮੈਸਰਖਾਨਾ, ਮੇਅਰ ਪਦਮਜੀਤ ਸਿੰਘ ਮਹਿਤਾ ਅਤੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਵੀ ਇਸ ਦੇ ਵਿਰੋਧ ਦੇ ਵਿੱਚ ਸਰਕਾਰ ਨੂੰ ਚਿੱਠੀਆਂ ਲਿਖ ਕੇ ਦੇ ਚੁੱਕੇ ਨੇ। ਕਮੇਟੀ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਬੱਸ ਅੱਡਾ ਬਾਹਰ ਲਿਜਾਣ ਦੀ ਯੋਜਨਾ ਰੱਦ ਕੀਤੀ ਜਾਵੇ, ਲੋਕਾਂ ਦਾ ਵਿਸ਼ਵਾਸ ਮੁੜ ਕਾਇਮ ਕੀਤਾ ਜਾਵੇ ਤੇ ਮੌਜੂਦਾ ਬੱਸ ਅੱਡੇ ਨੂੰ ਆਧੁਨਿਕ ਸੁਵਿਧਾਵਾਂ ਦੇ ਨਾਲ ਅਪਗ੍ਰੇਡ ਕੀਤਾ ਜਾਵੇ।
ਅਸੀਂ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਸ ਕਰਕੇ ਰੱਖੀ ਹੈ ਵੀ ਕੁਝ ਲੋਕ ਕਹਿਣ ਲੱਗ ਪਏ ਸੀ ਵੀ ਜਿਹੜੇ ਇਹ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵਾਲੇ ਆ, ਚਾਰ ਕੀ ਰਹਿ ਗਏ, ਇਹਨਾਂ ਨਾਲੋਂ ਜਥੇਬੰਦੀਆਂ ਨੇ ਸਾਥ ਛੱਡਤਾ। ਇਸੇ ਕਰਕੇ ਹੀ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਨੂੰ ਬੁਲਾਇਆ ਹੈਗਾ ਤੇ ਸਾਰੇ ਜਥੇਬੰਦੀਆਂ ਦੇ ਹੈੱਡ ਹੈ ਜਿਹੜੇ ਬਕਾਇਦਾ ਉਹਨਾਂ ਦੇ ਕੋਲੇ ਇਹ ਲਿਖ ਕੇ ਰੱਖਿਆ ਹੋਇਆ ਵੀ ਅਸੀਂ ਇਸ ਜਥੇਬੰਦੀ ਵੱਲੋਂ ਹੈ, ਤਾਂ ਕਿ ਪਤਾ ਲੱਗ ਸਕੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਿ ਜਿਹੜਾ ਸਾਰਾ ਬਠਿੰਡਾ ਸ਼ਹਿਰ ਹੈ, ਬਠਿੰਡੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਵਪਾਰ ਮੰਡਲ ਹੈ, ਕਿਸਾਨ ਯੂਨੀਅਨ ਹੈ, ਪੈਨਸ਼ਨਰ ਹੈ, ਸਟੂਡੈਂਟ ਯੂਨੀਅਨ ਹੈ, ਮਜ਼ਦੂਰ ਯੂਨੀਅਨ ਹੈ, ਹਰ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ, ਟਰਾਂਸਪੋਰਟਰ ਹੈ, ਸਾਰੇ ਜਿਹੜੇ ਹੈ ਬੱਸ ਸਟੈਂਡ ਨੂੰ ਜਿਹੜਾ ਇੱਥੇ ਰੱਖਣ ਦੀ ਹਮਾਇਤ ਕਰਦੇ ਹੈ। ਉਸ ਚੀਜ਼ ਦਾ ਅਸੀਂ ਭੁਲੇਖਾ ਜਿਹੜਾ ਇਹ ਕੱਢਣ ਵਾਸਤੇ ਰੱਖਿਆ ਹੈ। ਦੂਸਰਾ ਇਹ ਭੁਲੇਖਾ ਜਿਹੜੇ ਅੱਜ ਵੀ ਪਾਈ ਜਾਂਦੇ ਆ, ਜਿਵੇਂ 2-4 ਦਿਨ ਪਹਿਲਾਂ ਇੱਕ ਪੋਸਟ ਦੇਖੀ ਸੀ ਸੀਐਮ ਸਾਹਿਬ ਦੀ ਵੀ, ਉਹ ਬੋਲ ਰਹੇ ਹੈ ਵੀ ਜਿਵੇਂ ਜਿਹੜੇ ਬੱਸ ਸਟੈਂਡ ਦੇ ਬਾਹਰ ਕੱਢੇ ਜਾਣਗੇ ਤਾਂ ਦੋਨੇ ਬੱਸ ਸਟੈਂਡ ਚਾਲੂ ਰੱਖੇ ਜਾਣਗੇ। ਇਹ ਅਸੀਂ ਪਹਿਲਾਂ ਤੋਂ ਹੀ ਸਾਡਾ ਸਟੈਂਡ ਰਿਹਾ ਹੈ ਵੀ ਜਿਹੜੇ ਦੋ ਬੱਸ ਸਟੈਂਡ ਵਾਲਾ ਕਨਸੈਪਟ ਹੈ, ਇਹ ਕਦੇ ਵੀ ਲਾਗੂ ਨਹੀਂ ਹੋ ਸਕਦਾ। ਇਹ ਕਹਿੰਦੇ ਸੀ ਅਸੀਂ ਪਟਿਆਲੇ ਚਲਾਇਆ, ਤੁਸੀਂ ਦੇਖ ਸਕਦੇ ਆ ਵੀ ਪਟਿਆਲੇ 'ਚ ਹੈ ਜਿਹੜਾ ਉਹ ਜਿਹੜਾ ਬੱਸ ਸਟੈਂਡ ਨੂੰ ਲੌਕ ਕਰ ਦਿੱਤਾ ਗਿਆ ਹੈ। ਤੇ ਜਿਹੜੀਆਂ ਇਹਨਾਂ ਨੇ ਸਰਕਾਰ ਨੇ ਹੁਣ ਪ੍ਰਾਪਰਟੀ ਵੇਚਣ ਦੀ ਗੱਲ ਕੀਤੀ ਹੈ, ਤਾਂ ਉਹਦੀ ਜਿਹੜੀ ਲਿਸਟ ਹੈ, ਪਟਿਆਲੇ ਬੱਸ ਸਟੈਂਡ ਦੀ ਲਿਸਟ ਉਹਦੇ ਵਿੱਚ ਹੈ।
ਵੇਚਣ ਵਾਸਤੇ ਪਟਿਆਲੇ ਦਾ ਬੱਸ ਸਟੈਂਡ ਜਿਹੜਾ ਪੁਰਾਣਾ ਹੈ, ਉਹਨੂੰ ਲਾਤਾ ਹੈ ਸਰਕਾਰ ਨੇ। ਇਹੀ ਅਸੀਂ ਭੁਲੇਖਾ ਦੂਰ ਕਰਦੇ ਹਾਂ ਵੀ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਲੋਲੀਪੌਪ ਦਿੱਤਾ ਜਾ ਰਿਹਾ ਹੈ, ਬਿਲਕੁਲ ਬੇਵਕੂਫ ਬਣਾਇਆ ਜਾ ਰਿਹਾ ਹੈ। ਇਹ ਜਿਹੜਾ ਬੱਸ ਸਟੈਂਡ ਹੈ, ਜੇ ਬਾਹਰ ਚਲਿਆ ਜਾਂਦਾ ਹੈ ਤਾਂ ਬਠਿੰਡੇ ਦਾ ਸਾਰਾ ਕਾਰੋਬਾਰ ਤੇ ਲੋਕਾਂ ਵਾਸਤੇ, ਕਿਉਂਕਿ ਜਿਹੜੇ ਜਿੰਨੇ ਵੀ ਦਫ਼ਤਰ ਹੈ ਉਹਨਾਂ ਦੀ ਅਸੀਂ ਲਿਸਟ ਪਹਿਲਾਂ ਵੀ ਪ੍ਰੈਸ ਰਾਹੀਂ ਜਾਰੀ ਕੀਤੀ ਹੈ। ਉਹ ਅੱਜ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸਾਰੇ ਦੇ ਸਾਰੇ ਜਿਹੜੇ ਦਫ਼ਤਰ ਹੈ, ਇਹ 30 ਦਫ਼ਤਰ ਮੇਨ ਹੈ ਜਿਹੜੀ ਇਹਨਾਂ ਦੀ ਅਸੀਂ ਲਿਸਟ ਦਿੱਤੀ ਹੋਈ ਹੈ। 1200 ਮੀਟਰ ਦੇ ਘੇਰੇ 'ਚ 62 ਹਸਪੀਟਲ ਹੈ ਜਿਹੜੇ ਅਸੀਂ ਤੁਹਾਨੂੰ ਬਾਅਦ ਸਲਾਈਡ ਤੇ ਵੀ ਦਿਖਾਵਾਂਗੇ। 62 ਹਸਪੀਟਲ ਹੈ ਜਿਨ੍ਹਾਂ ਦੀ ਲਿਸਟ ਹੈ ਉਹ ਅਸੀਂ ਦਿੱਤੀ ਹੋਈ ਹੈ। ਜਿਹੜੇ ਉਸ ਤੋਂ ਬਿਨਾਂ ਜਿਹੜਾ ਹਸਪੀਟਲ ਹੈ, 2300 ਜਿਹੜੀ OPD ਹੈ ਸਰਕਾਰੀ ਹਸਪਤਾਲ ਦੀ ਇੱਕ ਦਿਨ ਦੀ, ਉਹ ਵੀ ਅਸੀਂ ਜਿਹੜੀ ਹੈ ਪੂਰੀ ਦੀ ਪੂਰੀ ਉਹ ਲਿਸਟ ਦਿੱਤੀ ਹੋਈ ਹੈ। ਇਹਦੇ ਨਾਲ ਬਹੁਤ ਵੱਡੀ ਮੁਸ਼ਕਲ ਹੈ ਜੇ ਇਹ ਬੱਸ ਸਟੈਂਡ ਬਾਹਰ ਜਾਂਦਾ ਹੈ ਤਾਂ ਉਹ ਆਉਣੀ ਹੈ। ਤੇ ਅਸੀਂ ਪ੍ਰੈਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਇਹਨੂੰ ਦੁਬਾਰੇ ਸ਼ਰਾਰਤ ਕੀਤੀ ਬੱਸ ਸਟੈਂਡ ਬਾਹਰ ਲਿਜਾਣ ਦੀ, ਦੁਬਾਰੇ ਗੱਲ ਚਲਾਈ, ਤਾਂ ਸਾਰੇ ਜਥੇਬੰਦੀਆਂ ਆ ਸਾਡੇ ਨਾਲ ਬੈਠੀਆਂ, ਤਾਂ ਇੱਥੇ ਬਠਿੰਡੇ ਵਾਸਤੇ ਅਸੀਂ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਉਹ ਛੇੜਾਂਗੇ ਤੇ ਅਸੀਂ ਹਰ ਵਾਰਡ 'ਚ ਕੋਸ਼ਿਸ਼ ਕਰਾਂਗੇ ਵੀ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਬਣਾਈ ਜਾਵੇ, ਉਹਦੇ ਮੈਂਬਰ ਬਣਾਏ ਜਾਣ। ਤੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਸੀਂ ਹਰ ਵਾਰਡ 'ਚ ਆਪਦੇ ਬੰਦਿਆਂ ਨਾਲ ਖੜੇ ਕਰਕੇ ਉਹਨਾਂ ਦਾ ਵਿਰੋਧ ਕਰਾਂਗੇ।
ਆਦਰਸ਼ਕ ਤੌਰ ਤੇ ਜਿਹੜਾ ਬੱਸ ਸਟੈਂਡ ਆ, ਉਹ ਸ਼ਹਿਰੀ ਕੇਂਦਰ ਜਾਂ ਬਿਹਤਰ ਕਨੈਕਟੀਵਿਟੀ ਵਾਲੇ ਜ਼ੋਨਾਂ ਦੇ ਵਿੱਚ ਬਣਨਾ ਚਾਹੀਦਾ ਹੈ। ਤੇ ਇੰਟਰਸਟਿੰਗਲੀ ਜਿਹੜਾ ਸਾਡਾ ਬੱਸ ਸਟੈਂਡ ਹੈ, ਇਹ ਬਿਲਕੁਲ ਹੀ ਕਨੈਕਟੀਵਿਟੀ ਦੇ ਜ਼ੋਨ ਤੋਂ ਬਾਹਰ ਬਣਾਉਣ ਦੀ ਪਲੈਨਿੰਗ ਸੀ। ਸੋ ਇਹ ਸਭ ਤੋਂ ਪਹਿਲੀ ਗੱਲ, ਇਹ ਕਾਨੂੰਨਨ ਇਸ ਤਰ੍ਹਾਂ ਗਲਤ ਹੈ। ਨੰਬਰ 2, ਅਸੀਂ ਏਡੀਸੀ ਸਾਹਿਬ ਤੇ ਏਡੀਸੀ ਮੈਡਮ ਦੇ ਅੰਡਰ ਜਿਹੜੀ ਕਮੇਟੀ ਬਣਾਈ ਸੀ, ਉਹਨੂੰ ਇਹ ਪ੍ਰਸ਼ਨ ਪੁੱਛਿਆ ਸੀ ਕਿ ਤੁਸੀਂ ਬੱਸ ਸਟੈਂਡ ਬਾਹਰ ਸ਼ਿਫਟ ਕਰਨਾ ਚਾਹੁੰਦੇ ਹੋ, ਇਹ ਤੁਸੀਂ ਕਿਉਂ ਕਰਨਾ ਚਾਹੁੰਦੇ ਹੋ, ਲੋੜ ਹੀ ਕੀ ਪਈ? ਤਾਂ ਮੈਡਮ ਨੇ ਸਾਨੂੰ ਜਵਾਬ ਦਿੱਤਾ ਕਿ ਟ੍ਰੈਫਿਕ ਜ਼ਿਆਦਾ ਹੈ। ਅਸੀਂ ਉਹਨਾਂ ਨੂੰ ਮੋੜਵਾਂ ਪ੍ਰਸ਼ਨ ਕੀਤਾ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਟ੍ਰੈਫਿਕ ਜ਼ਿਆਦਾ ਹੈ? ਇਹਦੇ ਕੋਈ ਸਰਵੇ ਕਰਾਇਆ ਹੋਊ, ਕੋਈ ਇਹਦੀ ਪ੍ਰੋਪਰ ਆਰਕੀਟੈਕਟਸ ਤੋਂ ਜਾਂ ਟਾਊਨ ਪਲੈਨਰਸ ਤੋਂ ਕੋਈ ਸਰਵੇ ਹੁੰਦਾ, ਕੋਈ ਸਰਵੇ ਕੀਤਾ? ਕਹਿੰਦੇ ਨਹੀਂ, ਕੋਈ ਸਰਵੇ ਨਹੀਂ ਕਰਾਇਆ। ਮੈਂ ਕਿਹਾ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ? ਫਿਰ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਫਿਰ ਉਹ ਕਹਿੰਦੇ ਵੀ ਇੱਥੇ ਐਕਸੀਡੈਂਟ ਹੁੰਦੇ ਆ। ਅਸੀਂ ਉਹਨਾਂ ਨੂੰ ਥਾਣਿਆਂ ਦੀ ਲਿਸਟ ਦਿਖਾਈ ਐਕਸੀਡੈਂਟਸ ਦੀ। ਬੱਸ ਸਟੈਂਡ ਦੇ ਸਾਹਮਣੇ ਕੋਈ ਐਕਸੀਡੈਂਟ ਹੀ ਹੈ ਨਹੀਂਗੇ ਜੀ। ਜਿਹੜੇ ਮੇਜਰ ਐਕਸੀਡੈਂਟ ਹੈ, ਉਹ ਜਿਹੜਾ ਭਾਈ ਕਨ੍ਹਈਆ ਚੌਂਕ ਹੈ, ਉੱਥੋਂ ਲੈ ਕੇ ਤੇ ਜਿਹੜੀ ਰੋਡ ਹੈ, ਜਿਹੜੇ ਕਿ ਕਈ ਸਾਰੇ ਐਕਸੀਡੈਂਟਸ ਤਾਂ ਰਿਪੋਰਟ ਹੁੰਦੇ ਆ ਥਾਣਿਆਂ 'ਚ, ਕਈ ਸਾਰੇ ਐਕਸੀਡੈਂਟ ਰਿਪੋਰਟ ਹੀ ਨਹੀਂ ਹੁੰਦੇ। ਉਹ ਜਿਵੇਂ ਨੌਜਵਾਨ ਵੈਲਫੇਅਰ ਸੁਸਾਇਟੀ ਹੈ, ਸਹਾਰਾ ਵੈਲਫੇਅਰ ਹੈ, ਸਹਿਯੋਗ ਹੈ, ਇਹਨਾਂ ਕੋਲੇ ਆਉਂਦੇ ਆ ਕੇਸਸ। ਉਹ ਵੀ ਸਾਰੇ ਬੰਦੇ ਸਾਡੇ ਨਾਲ ਬੈਠੇ ਸੀ, ਉਹ ਕਹਿੰਦੇ ਜੀ ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਇਹੋ ਜਿਹੇ ਕੋਈ ਕੇਸ ਨਹੀਂ ਹੈਗੇ। ਫਿਰ ਖਤਰਾ ਜੀ ਲੁੱਟਾਂ ਖੋਹਾਂ, ਬੱਸ ਸਟੈਂਡ ਦੇ ਸਾਹਮਣੇ ਕਿਹੜੀਆਂ ਲੁੱਟਾਂ ਖੋਹਾਂ, ਸਾਰੀ ਪ੍ਰੈਸ ਇੱਥੇ ਬੈਠੀ ਹੈ। ਉਹ ਏਰੀਏ ਦੇ ਵਿੱਚ ਜਿਹੜਾ ਬਿਲਕੁਲ ਸੁੰਨਸਾਨ ਹੈ, ਉੱਥੇ ਲੁੱਟਾਂ ਖੋਹਾਂ ਦਾ ਖਤਰਾ ਹੈ ਕਿ ਇੱਥੇ ਲੁੱਟਾਂ ਖੋਹਾਂ ਦਾ ਖਤਰਾ ਹੈ? ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਜੀ। ਫਿਰ ਸਟੂਡੈਂਟਸ ਦੀ ਡਿਪੈਂਡੈਂਸੀ ਦੀ ਜਿਵੇਂ ਗੱਲ ਕੀਤੀ ਹੈ, ਤੁਹਾਡੇ ਸਾਹਮਣੇ ਲਿਸਟ ਖੁੱਲੀ ਹੋਈ ਹੈ ਦੋ ਕਾਲਜਾਂ ਦੇ ਆ, ਸਾਡੇ ਕੋਲੇ ਕਾਲਜ ਦੇ ਪ੍ਰੈਜ਼ੀਡੈਂਟ ਬੈਠੇ ਆ ਸਟੂਡੈਂਟ ਯੂਨੀਅਨ ਦੇ, ਇਹਨਾਂ ਨੂੰ ਵੀ ਪਤਾ ਹੈ। ਦੋ ਕਾਲਜ ਸਿਰਫ, ਰਜਿੰਦਰਾ ਕਾਲਜ ਤੇ ਡੀਏਵੀ ਕਾਲਜ, ਇਹਨਾਂ ਦਾ 4500 ਵਿਦਿਆਰਥੀ ਕੱਲਾ ਪਿੰਡਾਂ ਚੋਂ ਆਉਂਦਾ ਹੈ। ਤੇ ਬਾਕੀ ਜੇ ਸਾਰੇ ਮਿਲਾ ਲਈਏ, ਆਈਲੈਟਸ ਸੈਂਟਰ ਹੈ ਜਾਂ ਜਿੰਨੇ ਵੀ ਸੈਂਟਰਸ ਹੈ, 10,000 ਦੇ ਕਰੀਬ ਵਿਦਿਆਰਥੀ ਪਿੰਡਾਂ ਚੋਂ ਆਉਣ ਵਾਲਾ ਹੈ।